ਸਵਾਗਤ ਹੈ ਜੀ ਤੁਹਾਡਾ। ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਲੈ ਕੇ ਖਬਰਾਂ ਦੀਆਂ ਅੰਦਰਲੀਆਂ ਗੱਲਾਂ, ਖਬਰਾਂ ਦਾ ਅੰਦਰਲਾ ਸੱਚ। ਪਿਆਰੇ ਦਰਸ਼ਕੋ, ਜਦੋਂ ਵੀ ਤੁਹਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਹੈ ਤਾਂ ਸਾਰੀਆਂ ਟਿੱਪਣੀਆਂ, ਨਿਚੋੜ, ਸਾਰੀਆਂ ਚੀਜ਼ਾਂ ਤੁਹਾਡੇ ਸਨਮੁਖ ਰੱਖੀਆਂ ਜਾਂਦੀਆਂ ਨੇ। ਅੱਜ ਖਾਸ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਚੰਡੀਗੜ੍ਹ ਸੀਟ ਦੇ ਬਾਰੇ, ਨਾਲ ਦੀ ਨਾਲ ਲੁਧਿਆਣਾ ਤੋਂ ਪੰਜਾਬ ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਜੋ ਤਿੱਖਾ ਹਮਲਾ ਕੀਤਾ ਹੈ ਰਵਨੀਤ ਬਿੱਟੂ ਤੇ, ਉਸ ਬਾਬਤ, ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ ਭਾਰਤੀ ਜਨਤਾ ਪਾਰਟੀ ਦੇ ਬਾਰੇ। ਸਭ ਤੋਂ ਪਹਿਲੀ ਖਬਰ ਲੈ ਲੈਂਦੇ ਹਾਂ ਚੰਡੀਗੜ੍ਹ ਲੋਕ ਸਭਾ ਸੀਟ ਦੀ। ਸ਼੍ਰੋਮਣੀ ਅਕਾਲੀ ਦਲ ਨੇ ਆਪਣੀ 14ਵੀਂ ਸੀਟ ਐਲਾਨ ਕੀਤੀ ਸੀ ਇੱਥੇ, ਤੇ ਇਸ 14ਵੀਂ ਸੀਟ ਦੇ ਵਿੱਚ ਜਿਹੜੀ ਕਿ ਇਹਨਾਂ ਨੇ ਆਪਣੇ ਕੈਂਡੀਡੇਟ ਹਰਦੀਪ ਸਿੰਘ ਬੁਟਰੇਲਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ। ਜਦੋਂ ਟਿਕਟ ਅਨਾਉਂਸ ਹੋਈ ਤਾਂ ਉਸ ਸਮੇਂ ਹਰਦੀਪ ਸਿੰਘ ਬੁਟਰੇਲਾ ਨੇ ਪੂਰੇ ਉਤਸ਼ਾਹ ਦੇ ਨਾਲ ਚੋਣ ਪ੍ਰਚਾਰ ਸ਼ੁਰੂ ਕੀਤਾ। ਡੰਡੇ, ਝੰਡੇ, ਹਰ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ, ਸੈਣੀ ਭਵਨ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਇੱਥੇ ਆਪਣਾ ਦਫ਼ਤਰ ਬਣਾਇਆ ਤੇ ਉੱਥੇ ਡੰਡੇ, ਝੰਡੇ, ਹਰ ਤਰੀਕੇ ਦੀ ਤੱਕੜੀ ਦੇ ਨਾਲ, ਕਿਉਂਕਿ ਚੋਣ ਨਿਸ਼ਾਨ ਤੱਕੜੀ ਆ ਤੇ ਤੱਕੜੀ ਦੇ ਨਾਲ ਰਿਲੇਟਡ ਹਰ ਇੱਕ ਜਿਹੜੀਆਂ ਵਸਤਾਂ ਉੱਥੇ ਪਈਆਂ ਹੋਈਆਂ ਦੇਖੀਆਂ ਗਈਆਂ। ਬਹੁਤ ਸਾਰੀਆਂ ਥਾਵਾਂ ਦੇ ਉੱਤੇ, ਬਹੁਤ ਸਾਰੇ ਵਾਰਡ ਦੇ ਵਿੱਚ ਜਿਹੜਾ ਜਾ ਕੇ ਉਹਨਾਂ ਨੇ ਚੋਣ ਪ੍ਰਚਾਰ ਕਰਨਾ ਵੀ ਸ਼ੁਰੂ ਕੀਤਾ। ਬਹੁਤ ਸਾਰੇ ਟੀਵੀ ਅਦਾਰਿਆਂ ਨੇ ਵੀ, ਚੈਨਲਾਂ ਨੇ ਵੀ, ਵੈਬ ਚੈਨਲਸ ਨੇ ਵੀ ਉਹਨਾਂ ਦੀਆਂ ਇੰਟਰਵਿਊਜ਼ ਕੀਤੀਆਂ। ਉਸ ਸਮੇਂ ਮੈਂ ਵੀ ਉਹਨਾਂ ਦੀ ਇੰਟਰਵਿਊ ਕੀਤੀ ਸੀ ਤੇ ਉਸ ਸਮੇਂ ਉਹਨਾਂ ਨੇ ਕਿਹਾ ਸੀ ਕਿ ਮੈਂ ਪੂਰੇ ਜ਼ੋਰ ਸ਼ੋਰ ਦੇ ਨਾਲ ਲੱਗਿਆ ਹੋਇਆ। ਦੋ ਤਿੰਨ ਮੁੱਦਿਆਂ ਦੀ ਉਹਨਾਂ ਨੇ ਗੱਲ ਕੀਤੀ ਸੀ ਕਿ ਇੱਕ ਤਾਂ ਚੰਡੀਗੜ੍ਹ ਦੇ ਵਿੱਚ ਜਿਹੜੀ ਹੈਗੀ ਪੰਜਾਬੀ ਜਿਹਦੀ ਹੋਂਦ ਨੂੰ ਬਰਕਰਾਰ ਕਰਨ ਦੇ ਲਈ ਜਿੰਨੇ ਵੀ ਚੰਡੀਗੜ੍ਹ ਦੇ ਵਿੱਚ ਅਦਾਰੇ ਨੇ, ਚਾਹੇ ਉਹ ਸਰਕਾਰੀ ਨੇ, ਚਾਹੇ ਉਹ ਪ੍ਰਾਈਵੇਟ ਨੇ, ਉੱਥੇ ਪੰਜਾਬੀ ਬੋਲਣਾ ਮੈਂ ਲਾਜ਼ਮੀ ਕਰਾਂਗਾ। ਨਾਲ ਦੀ ਨਾਲ ਉਹਨਾਂ ਨੇ ਹਾਊਸਿੰਗ ਜਿਹੜੇ ਮਕਾਨ ਸੀਗੇ ਉਹਨਾਂ ਦੇ ਬਾਬਤ ਗੱਲਬਾਤ ਕੀਤੀ ਸੀ ਕਿ ਇਹਨਾਂ ਦੇ ਮੁੱਦੇ ਨੂੰ ਲੈ ਕੇ ਅੱਗੇ ਜਾਵਾਂਗਾ। ਲਗਾਤਾਰ ਇੰਟਰਵਿਊ ਵੀ ਦੇ ਰਹੇ ਸੀ, ਪ੍ਰਚਾਰ ਵੀ ਕਰ ਰਹੇ ਸੀ, ਪਰ ਬੀਤੇ ਕੱਲ ਅਚਾਨਕ ਜਿਹੜਾ ਹੈਗਾ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਟਿਕਟ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਉਹਨਾਂ ਨੂੰ ਦਿੱਤੀ ਗਈ ਸੀ, ਉਹਨਾਂ ਨੇ ਪਾਰਟੀ ਪ੍ਰਧਾਨ ਨੂੰ ਇਹ ਟਿਕਟ ਵਾਪਸ ਕਰ ਦਿੱਤੀ, ਪ੍ਰੈਸ ਕਾਨਫਰੰਸ ਕੀਤੀ ਤੇ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਵੀ ਦੇ ਦਿੱਤਾ। ਕਾਰਨ ਕੀ ਰਹੇ? ਜਿਹੜੀਆਂ ਗੱਲਾਂ ਉਹਨਾਂ ਨੇ ਉੱਥੇ ਕੀਤੀਆਂ ਪ੍ਰੈਸ ਕਾਨਫਰੰਸ ਦੇ ਦੌਰਾਨ, ਉਹਨਾਂ ਨੇ ਕਿਹਾ ਕਿ ਮੈਂ ਇਸ ਉਮੀਦ ਤੇ ਇੱਥੇ ਚੋਣ ਪ੍ਰਚਾਰ ਕਰ ਰਿਹਾ ਸੀ, ਇੱਥੋਂ ਲੜ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਮੇਰੇ ਨਾਲ ਖੜਾ ਹੋਵੇਗਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਮੇਰੇ ਨਾਲ ਖੜਾ ਹੀ ਨਹੀਂ ਹੋਇਆ। ਮੈਂ ਇੱਕ ਗਰੀਬ ਕਿਸਾਨ ਦਾ ਪੁੱਤਰ ਹਾਂ, ਮੇਰੇ ਪਿਤਾ ਜੀ ਰਹੇ ਨਹੀਂ ਆ ਤੇ ਮੇਰੇ ਕੋਲ ਤਾਂ ਓਨਾ ਫੰਡ ਹੈ ਹੀ ਨਹੀਂ ਕਿ ਮੈਂ election ਲੜ ਸਕਾਂ। election ਲੜਨ ਦੇ ਲਈ ਪੈਸੇ ਦੀ ਜ਼ਰੂਰਤ ਆ, ਮੇਰੇ ਕੋਲ ਓਨਾ ਪੈਸਾ ਨਹੀਂ ਆ। ਪਾਰਟੀ ਨੇ ਮੇਰੀ ਬਾਂਹ ਨਹੀਂ ਫੜੀ। ਕਹਿੰਦੇ ਕਿੰਨੇ ਦਿਨ ਹੋ ਗਏ ਨੇ ਮੈਨੂੰ ਚੋਣ ਪ੍ਰਚਾਰ ਕਰਦੇ ਨੂੰ, ਲੇਕਿਨ ਹਲੇ ਤੱਕ ਇੱਥੇ ਪਾਰਟੀ ਦਾ ਕੋਈ ਵੀ ਵੱਡਾ ਆਗੂ ਜਿਹੜਾ ਇੱਥੇ ਨਹੀਂ ਪਹੁੰਚਿਆ, ਕਿਸੇ ਨੇ ਵੀ ਮੇਰਾ ਇਸ ਚੋਣ ਪ੍ਰਚਾਰ ਦੇ ਵਿੱਚ ਸਾਥ ਨਹੀਂ ਦਿੱਤਾ ਤੇ ਕਹਿੰਦੇ ਮੈਂ ਪਾਰਟੀ ਤਾਂ ਛੱਡ ਦਿੱਤੀ ਆ, ਲੇਕਿਨ ਜਿਸ ਤਰੀਕੇ ਮੈਂ ਲੋਕਾਂ ਦੀ ਪਹਿਲਾਂ ਸੇਵਾ ਕਰਦਾ ਰਿਹਾ ਸੀ, ਪਹਿਲਾਂ ਨਾਲੋਂ ਵੀ ਵੱਧ ਕੇ ਲੋਕਾਂ ਦੀ ਸੇਵਾ ਕਰਾਂਗਾ। ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਤੁਸੀਂ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਰਹੇ ਹੋ, ਤਾਂ ਸਿੱਧੇ ਤੌਰ ਤੇ ਜਵਾਬ ਦੇ ਦਿੱਤਾ ਕਿ ਨਹੀਂ, ਮੈਂ ਕਿਸੇ ਪਾਰਟੀ ਦੇ ਵਿੱਚ ਨਹੀਂ ਜਾ ਰਿਹਾ, ਮੈਂ ਇਸੇ ਤਰੀਕੇ ਹੀ ਲੋਕਾਂ ਦੀ ਸੇਵਾ ਕਰਾਂਗਾ। ਹੁਣ ਜੇਕਰ ਹਰਦੀਪ ਸਿੰਘ ਬੁਟਰੇਲਾ ਦੀ ਗੱਲ ਕਰੀਏ ਤਾਂ ਤਿੰਨ ਵਾਰ ਜਿਹੜੇ ਨੇ ਕੌਂਸਲਰ ਰਹਿ ਚੁੱਕੇ ਨੇ। ਪਹਿਲੀ ਵਾਰੀ 2011 ਦੇ ਵਿੱਚ ਕੌਂਸਲਰ ਬਣੇ, ਫਿਰ 2016 ਦੇ ਵਿੱਚ ਬਣੇ ਤੇ ਉਸ ਤੋਂ ਬਾਅਦ 2021 ਦੇ ਵਿੱਚ ਜਿਹੜਾ ਕੌਂਸਲਰ ਬਣੇ। ਇਹਨਾਂ ਦੇ ਪਿਤਾ ਤੇ ਭਰਾ ਵੀ ਕੌਂਸਲਰ ਦੀ ਚੋਣ ਲੜ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਇਕਲੌਤਾ ਮਿਊਨਿਸਪਲ ਕੌਂਸਲਰ ਸੀ ਚੰਡੀਗੜ੍ਹ ਦੇ ਵਿੱਚ। ਪਾਰਟੀ ਨੂੰ ਉਮੀਦਾਂ ਸੀ ਕਿ ਪਹਿਲੀ ਵਾਰੀ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ election ਲੜ ਰਹੇ ਆ ਤੇ ਕੁਝ ਨਾ ਕੁਝ ਬੇਸ਼ੱਕ ਜਿੱਤਣ ਨਾ, ਪਰ ਚੰਗੀ ਜਿਹੜੀ ਹੈਗੀ ਵੋਟ ਆਉਣ ਦੀ ਸੰਭਾਵਨਾ ਸ਼੍ਰੋਮਣੀ ਅਕਾਲੀ ਦਲ ਨੂੰ ਲੱਗ ਰਹੀ ਸੀ। ਪਰ ਜਦੋਂ ਹੁਣ ਇਹਨਾਂ ਦਾ ਇਕਲੌਤਾ ਕੈਂਡੀਡੇਟ ਹੀ ਜਦੋਂ ਅਸਤੀਫਾ ਦੇ ਜਾਵੇ, ਫਿਰ ਜਿਹੜੀਆਂ ਚੀਜ਼ਾਂ ਨੇ ਉੱਥੇ ਸਵਾਲ ਤਾਂ ਉੱਠਦੇ ਨੇ। ਹਰਦੀਪ ਸਿੰਘ ਬੁਟਰੇਲਾ ਦਾ ਇਸ ਤਰੀਕੇ ਨਾਲ ਚਲੇ ਜਾਣਾ, ਪਾਰਟੀ ਨੂੰ ਛੱਡ ਦੇਣਾ, ਪਾਰਟੀ ਦੇ ਪਦ ਤੋਂ ਅਸਤੀਫਾ ਦੇ ਦੇਣਾ ਬਹੁਤ ਸਾਰੀਆਂ ਗੱਲਾਂ ਖੜੀਆਂ ਕਰਦਾ ਹੈ। ਖਾਸ ਤੌਰ ਤੇ ਜਦੋਂ ਪ੍ਰੈਸ ਕਾਨਫਰੰਸ ਚੱਲ ਰਹੀ ਸੀ ਤਾਂ ਬਹੁਤ ਸਾਰੇ ਪੱਤਰਕਾਰਾਂ ਨੇ ਵੀ ਦੇਖਿਆ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਚਰਚਾ ਚੱਲੀ, ਸੋਸ਼ਲ ਮੀਡੀਆ ਦੇ ਉੱਤੇ ਵੀ ਚਰਚਾ ਚੱਲ ਰਹੀ ਆ ਕਿ ਉੱਥੇ ਭਾਰਤੀ ਜਨਤਾ ਪਾਰਟੀ ਦੇ ਕੁਝ ਇੱਕ ਚਿਹਰੇ ਆਲੇ ਦੁਆਲੇ ਘੁੰਮਦੇ ਹੋਏ ਦਿਖਾਈ ਦੇ ਰਹੇ ਸੀ। ਤੇ ਹੁਣ ਜੇਕਰ ਇਹ ਆਲੇ ਦੁਆਲੇ ਘੁੰਮਦੇ ਹੋਏ ਦਿਖਾਈ ਦੇ ਰਹੇ ਸੀ ਤਾਂ ਕੀ ਇਹ ਇਸ ਚੀਜ਼ ਦੇ ਵੱਲ ਇਸ਼ਾਰਾ ਕਰਦਾ ਏ ਕਿ ਹਰਦੀਪ ਸਿੰਘ ਬੁਟਰੇਲਾ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਜਾਣਗੇ? ਬੇਸ਼ੱਕ ਉਹਨਾਂ ਨੇ ਕੋਰੀ ਨਾ ਕੀਤੀ ਆ ਕਿ ਨਹੀਂ, ਮੈਂ ਕਿਸੇ ਪਾਰਟੀ ਦੇ ਵੱਲ ਨਹੀਂ ਜਾਣਾ, ਪਰ ਜੇਕਰ ਅਸੀਂ ਇਤਿਹਾਸ ਦੇਖ ਲਈਏ ਖਾਸ ਤੌਰ ਤੇ ਸਿਆਸਤਦਾਨਾਂ ਦਾ, ਤਾਂ ਉਹਨਾਂ ਦੇ ਬਿਆਨ ਇੱਕ ਦਿਨ ਕੁਝ ਹੋਰ ਹੁੰਦੇ ਨੇ ਤੇ ਦੂਜੇ ਦਿਨ ਉਹ ਬਿਆਨ ਬਦਲ ਜਾਂਦੇ ਨੇ। ਹੁਣ ਤੁਸੀਂ ਦਲਬੀਰ ਗੋਲਡੀ ਦੀ ਹੀ ਗੱਲ ਕਰ ਲਓ, ਜਦੋਂ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਘਰ ਪਹੁੰਚਦੇ ਨੇ, ਉਹਨਾਂ ਨੂੰ ਮਨਾ ਲੈਂਦੇ ਨੇ ਤੇ ਉਸ ਸਮੇਂ ਕਿਹਾ ਸੀ ਕਿ ਪਾਰਟੀ ਦੇ ਮੈਂ ਵਿੱਚ ਹੀ ਰਵਾਂਗਾ, ਕਿਉਂਕਿ ਰਾਜਨੀਤੀ ਦੇ ਵਿੱਚ ਇੱਕ ਤਰੀਕੇ ਦੇ ਨਾਲ ਇਹ ਪਿਰਤ ਪੈ ਗਈ ਆ ਕਿ ਜਦੋਂ ਕਿਸੇ ਕੈਂਡੀਡੇਟ ਨੂੰ ਟਿਕਟ ਨਹੀਂ ਦਿੱਤੀ ਜਾਂਦੀ ਤਾਂ ਉਹ ਪਾਰਟੀ ਛੱਡ ਜਾਂਦਾ ਹੈ। ਤੇ ਕਹਿੰਦੇ ਕਿ ਮੈਂ ਪਾਰਟੀ ਨਹੀਂ ਛੱਡਾਂਗਾ, ਮੈਂ ਸੁਖਪਾਲ ਸਿੰਘ ਖਹਿਰਾ ਦੇ ਨਾਲ ਪੂਰਾ ਚੋਣ ਪ੍ਰਚਾਰ ਕਰਾਂਗਾ। ਫਿਰ ਉਸ ਤੋਂ ਬਾਅਦ ਕੀ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੈਠ ਕੇ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ ਹੁਰਾਂ ਦੇ ਨਾਲ। ਇਹਦੇ ਨਾਲ ਹੀ ਅਸੀਂ ਗੱਲ ਕਰ ਲਈਏ, ਸੁਸ਼ੀਲ ਰਿੰਕੂ ਹੁਰਾਂ ਨੂੰ ਵੀ ਟਿਕਟ ਦਿੱਤੀ ਗਈ ਸੀ aam aadmi party ਦੇ ਵੱਲੋਂ, ਤੇ ਸੁਸ਼ੀਲ ਰਿੰਕੂ ਹੁਰਾਂ ਨੇ ਕਿਸ ਕਦਰ ਜਿਹੜਾ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਨੂੰ ਆਪਣੇ ਹੱਥ ਦੇ ਵਿੱਚ ਫੜ ਲਿਆ। ਇਹ ਕੋਈ ਜੱਗੋਂ 13ਵੀਂ ਗੱਲ ਨਹੀਂ ਆ, ਅਜਿਹਾ ਪਹਿਲਾਂ ਵੀ ਹੁੰਦਾ ਰਿਹਾ ਤੇ ਹੁਣ ਵੀ ਹੁੰਦਾ ਰਹਿਣਾ। ਪਰ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਕਿਸੇ ਸਮੇਂ ਉਹ ਪਾਰਟੀ ਗਿਣਿਆ ਜਾਂਦਾ ਰਿਹਾ ਜਿਸ ਨੇ ਚੰਡੀਗੜ੍ਹ ਦੇ ਲਈ ਧਰਨੇ ਲਗਾਏ, ਚੰਡੀਗੜ੍ਹ ਨੂੰ ਬਚਾਉਣ ਦੇ ਲਈ ਕਈ ਤਰ੍ਹਾਂ ਦੀਆਂ ਲੜਾਈਆਂ ਲੜੀਆਂ, ਜਿਨ੍ਹਾਂ ਦੇ ਵਿੱਚ ਦਰਸ਼ਨ ਸਿੰਘ ਸ਼ੇਰੂਮਾਨ ਦਾ ਜਿਹੜਾ ਹੈਗਾ ਨਾਮ ਵੀ ਆਉਂਦਾ ਹੈਗਾ ਕਿ ਉਹਨਾਂ ਨੇ ਇਸ ਸੰਘਰਸ਼ ਦੇ ਵਿੱਚ ਵੱਡੇ ਤੌਰ ਤੇ ਜਿਹੜਾ ਹੈਗਾ ਉਹਨਾਂ ਦਾ ਨਾਮ ਲਿਆ ਜਾਂਦਾ ਹੈਗਾ। ਪਰ ਬਾਵਜੂਦ ਇਸ ਦੇ ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਇਕਲੌਤਾ ਉਮੀਦਵਾਰ ਪਾਰਟੀ ਨੂੰ ਛੱਡ ਕੇ ਚਲਾ ਗਿਆ ਹੈਗਾ, ਪਾਰਟੀ ਜਦੋਂ ਆਪਣੀ ਹੋਂਦ ਦੀ ਲੜਾਈ ਲੜ ਰਹੀ ਆ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਚਰਚਾ ਇਹ ਚੱਲ ਪਈ ਆ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਮੁਸੀਬਤਾਂ ਹੁਣ ਹੋਰ ਵੀ ਅੱਗੇ ਦੇ ਨਾਲੋਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਡਾਕਟਰ ਚੀਮਾ ਜਿਹੜੇ ਕਿ ਉਧਰੋਂ ਗੁਰਦਾਸਪੁਰ ਤੋਂ election ਲੜ ਰਹੇ ਨੇ, ਪੱਤਰਕਾਰਾਂ ਨੇ ਉਹਨਾਂ ਨੂੰ ਵੀ ਸਵਾਲ ਕਰ ਲਿਆ ਕਿ ਤੁਹਾਡਾ ਬੰਦਾ ਚਲਾ ਗਿਆ, ਤੇ ਕਹਿੰਦੇ ਮੈਨੂੰ ਤਾਂ ਪਤਾ ਹੀ ਇਸ ਬਾਬਤ ਕੁਝ ਨਹੀਂ ਹੈ। ਪਾਰਟੀ ਇਸ ਬਾਬਤ ਉਹਨਾਂ ਦਾ ਕੀ ਬਿਆਨ ਆਉਂਦਾ, ਕੀ ਰਿਐਕਸ਼ਨ ਲੈਂਦੇ ਨੇ, ਕੀ ਕਿਸੇ ਹੋਰ ਉਮੀਦਵਾਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ? ਕਿਉਂਕਿ ਜੇਕਰ ਜ਼ਿਕਰ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਦੋ ਉਮੀਦਵਾਰਾਂ ਦਾ ਜਿਹੜਾ ਹੈਗਾ ਨਾਮ ਚੱਲ ਰਿਹਾ ਸੀ, ਜਿਨ੍ਹਾਂ ਦੇ ਵਿੱਚ ਹਰਜਿੰਦਰ ਕੌਰ ਮੇਅਰ ਸੀ, ਉਹਨਾਂ ਦਾ ਨਾਮ ਦੀ ਵੀ ਚਰਚਾ ਸੀ, ਪੀਰ ਮੁਹੰਮਦ, ਕਰਨੈਲ ਸਿੰਘ ਪੀਰ ਮੁਹੰਮਦ, ਉਹਨਾਂ ਦੇ ਨਾਮ ਦੀ ਵੀ ਚਰਚਾ ਚੱਲੀ, ਪਰ ਉਹਨਾਂ ਨੇ ਕਹਿੰਦੇ ਨੇ ਕਿ election ਲੜਨ ਤੋਂ ਨਾ ਕਰ ਦਿੱਤੀ। ਹੁਣ ਜੇਕਰ ਗੱਲ ਦੇਖੀ ਜਾਵੇ ਕਿ ਸਮਾਂ ਬਹੁਤ ਘੱਟ ਰਹਿ ਗਿਆ, ਅੱਜ ਜਿਹੜਾ ਹੈਗਾ ਕਾਗਜ਼ ਜਿਹੜੇ ਭਰਨਾ ਸ਼ੁਰੂ ਹੋ ਜਾਣੇ ਨੇ, ਹਾਲਾਂਕਿ ਜਿਹੜਾ ਹੈਗਾ ਅੱਜ ਤੋਂ ਸ਼ੁਰੂ ਹੋਣਾ ਹੈ, ਪਰ 7-8 ਦਿਨ ਇਹ ਜਿਹੜੀ ਇਹ ਪ੍ਰਕਿਰਿਆ ਚੱਲਦੀ ਰਹਿਣੀ ਆ। ਪਰ ਅਜਿਹੇ ਦੇ ਵਿੱਚ ਜੇਕਰ ਸ਼੍ਰੋਮਣੀ ਅਕਾਲੀ ਦਲ ਕੋਈ ਹੋਰ ਕੈਂਡੀਡੇਟ ਇੱਥੋਂ ਦੁਬਾਰਾ ਚੰਡੀਗੜ੍ਹ ਤੋਂ ਉਤਾਰਦਾ ਏ ਤਾਂ ਉਸ ਨੂੰ ਚੋਣ ਪ੍ਰਚਾਰ ਦਾ ਸਮਾਂ ਕਿੰਨਾ ਮਿਲਣਾ ਹੈ, ਕਿੰਨੇ ਕੁ ਸਮੇਂ ਦੇ ਵਿੱਚ? ਤੇ ਨਾਲ ਦੀ ਨਾਲ ਲੋਕਾਂ ਦੇ ਵਿੱਚ ਜਿਹੜੀ ਹੁਣ ਇੱਕ ਗੱਲ ਚਲੀ ਗਈ ਆ ਕਿ ਇਹਨਾਂ ਦਾ ਇੱਕ ਕੈਂਡੀਡੇਟ ਭੱਜ ਗਿਆ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਔਖੀ ਘੜੀ ਤਾਂ ਹੈ ਹੀ। ਹੁਣ ਗੱਲਬਾਤ ਕਰਦੇ ਹਾਂ ਜੀ ਭਾਰਤੀ ਜਨਤਾ ਪਾਰਟੀ ਦੀ। ਭਾਰਤੀ ਜਨਤਾ ਪਾਰਟੀ ਦਾ ਇੱਕ ਵਫਦ ਜਿਸ ਨੇ ਪਹਿਲਾਂ ਲੈਟਰ ਵੀ ਲਿਖੀ ਮੁੱਖ ਚੋਣ ਅਧਿਕਾਰੀ ਨੂੰ ਤੇ ਉਸ ਤੋਂ ਬਾਅਦ ਮੁੱਖ ਚੋਣ ਅਧਿਕਾਰੀ ਦੇ ਨਾਲ ਸੁਨੀਲ ਜਾਖੜ, ਭਾਜਪਾ ਦੇ ਪੰਜਾਬ ਪ੍ਰਧਾਨ ਨੇ ਜਿਹੜੇ ਕਿ ਉਹਨਾਂ ਦੇ ਨਾਲ ਮਿਲ ਕੇ ਮੁਲਾਕਾਤ ਵੀ ਕੀਤੀ। ਜ਼ਿਕਰ ਕੀ ਕੀਤਾ? ਜ਼ਿਕਰ ਇਸ ਗੱਲ ਦਾ ਕੀਤਾ ਕਿ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਨੂੰ election ਲੜਨ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਾਰਟੀ aam aadmi party ਜਿਹੜੀ ਕਿ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਆ, ਉਹ ਅਤੇ ਸ਼੍ਰੋਮਣੀ ਅਕਾਲੀ ਦਲ ਜਾਣਬੁੱਝ ਕੇ ਆਪਣੇ ਬੰਦੇ ਕਿਸਾਨਾਂ ਦੇ ਰੂਪ ਵਿੱਚ ਭੇਜ ਕੇ ਉਹਨਾਂ ਦਾ ਵਿਰੋਧ ਕਰਵਾ ਰਹੀ ਹੈ। ਹੁਣ ਜੇਕਰ ਇਸ ਖਬਰ ਦੀ ਡੂੰਘਾਈ ਦੇ ਵਿੱਚ ਜਾਈਏ ਤਾਂ ਭਾਰਤੀ ਜਨਤਾ ਪਾਰਟੀ ਸਾਰੇ ਜਾਣਦੇ ਨੇ ਕਿ ਕੇਂਦਰ ਦੀ ਸੱਤਾਧਾਰੀ ਪਾਰਟੀ, ਮਨੋਹਰ ਲਾਲ ਖੱਟਰ ਦੇ ਸਮੇਂ ਕਿਸ ਤਰੀਕੇ ਕਿਸਾਨਾਂ ਦੇ ਉੱਤੇ ਜਿਹੜੇ ਸ਼ਰੇ ਵਰਾਏ ਗਏ, ਕਿਸ ਤਰੀਕੇ ਰਬੜ ਦੀਆਂ ਗੋਲੀਆਂ ਦਾਗੀਆਂ ਗਈਆਂ, ਕਿਸ ਤਰੀਕੇ ਨਾਲ ਹੰਝੂ ਗੈਸ ਚੱਲੀ, ਕਿਸਾਨਾਂ ਦੇ ਵਿੱਚ ਰੋਸ ਤਾਂ ਹੈ। ਹੁਣ ਜਿਹੜੀ ਇਹ ਗੱਲ ਕਹਿ ਰਹੇ ਨੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਬੰਦਾ ਸੀ ਜਿਹਦੀ ਬੀਤੇ 2 ਦਿਨ ਪਹਿਲਾਂ ਜਿਹੜੀ ਹੈਗੀ ਡੈਥ ਹੋਈ ਆ, ਸੁਰਿੰਦਰ, ਉਹ ਕਹਿੰਦੇ ਕਿ ਇਹਨਾਂ ਦਾ ਬੰਦਾ ਸੀ। ਅਜਿਹਾ ਤਾਂ ਅਸੀਂ ਨਹੀਂ ਕਹਿ ਸਕਦੇ ਨਾ ਕਿ ਜੇਕਰ ਕੋਈ ਬੰਦਾ ਕਿਸਾਨ ਆ ਤਾਂ ਉਹਦਾ ਕਿਸੇ ਪਾਰਟੀ ਦੇ ਨਾਲ ਸੰਬੰਧ ਨਹੀਂ ਹੋ ਸਕਦਾ।
ਕੋਈ ਵੀ ਕਿਸਾਨ, ਉਸਦਾ congress ਨਾਲ ਵੀ ਸੰਬੰਧ ਹੋ ਸਕਦਾ ਹੈਗਾ, ਉਹ congress ਦਾ ਵੀ ਸਮਰਥਨ ਕਰਦਾ ਹੋ ਸਕਦਾ ਹੈ, ਜਾਂ ਫਿਰ ਹੋਰ ਕੋਈ ਜਿਹੜਾ ਕਿਸਾਨ ਹੈਗਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦਾ ਵੀ ਕੋਈ ਹਿੱਸਾ ਹੋ ਸਕਦਾ ਹੈ। ਕਿਸਾਨ ਹੋਣਾ ਅਲੱਗ ਗੱਲ ਹੈ, ਕਿਸੇ ਪਾਰਟੀ ਦੇ ਨਾਲ ਰਿਲੇਟਡ ਹੋਣਾ ਇੱਕ ਅਲੱਗ ਗੱਲ ਹੈ। ਤੇ ਨਾਲ ਦੀ ਨਾਲ ਜਿਸ ਤਰੀਕੇ ਦੇ ਹਾਲਾਤਾਂ ਦੀ ਆਪਾਂ ਗੱਲ ਕਰੀਏ, ਜੋ ਘਟਨਾਕ੍ਰਮ ਵਾਪਰ ਰਿਹਾ, ਦੇਖੋ ਕਿਸਾਨਾਂ ਦੇ ਦਿਲਾਂ ਦੇ ਵਿੱਚ ਦਰਦ ਹੈ। ਉਹ ਆਪਣੇ ਬੱਚਿਆਂ ਦੀ ਲੜਾਈ ਲੜ ਰਹੇ ਨੇ, ਆਪਣੀਆਂ ਫਸਲਾਂ ਦੀ ਲੜਾਈ ਲੜ ਰਹੇ ਨੇ, ਆਪਣੀਆਂ ਨਸਲਾਂ ਦੀ ਲੜਾਈ ਲੜ ਰਹੇ ਨੇ। ਪਰ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ, ਉੱਤੋਂ ਗਰਮੀ ਦਾ ਕਹਿਰ ਬੜਾ ਜ਼ਿਆਦਾ ਹੈਗਾ। ਹੋ ਸਕਦਾ ਹੈ, ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਕਲੀਅਰ ਹੋ ਜਾਣੀ ਹੈ ਕਿ ਕਹਿੰਦੇ ਕਿ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੇ ਕਿਹਾ ਕਿ ਉਸ ਕਿਸਾਨ ਦੀ ਜਿਹੜੀ ਡੈਥ ਹੋਈ ਆ, ਗਰਮੀ ਦੇ ਕਰਕੇ ਹੋਈ ਆ। ਕਹਿੰਦੇ ਕਿ ਸਾਡੇ ਕਿਸੇ ਬੰਦੇ ਨੇ ਉਸ ਤਰੀਕੇ ਨਾਲ ਉਹਨੂੰ ਧੱਕਾ ਨਹੀਂ ਮਾਰਿਆ, ਕੁਛ ਨਹੀਂ ਕੀਤਾ। ਹੋ ਸਕਦਾ ਹੈ ਕਿ ਉਸ ਕਿਸਾਨ ਨੂੰ ਦਿਲ ਦਾ ਦੌਰਾ ਪਿਆ ਹੋਵੇ ਜਾਂ ਕੀ ਚੀਜ਼ਾਂ ਨੇ, ਇਹ ਸਾਰੀਆਂ ਚੀਜ਼ਾਂ ਰਿਪੋਰਟ ਦੇ ਵਿੱਚ ਕਲੀਅਰ ਹੋਣਗੀਆਂ। ਪਰ ਜੇਕਰ ਕਿਸਾਨਾਂ ਨੇ, ਮੇਰੀ ਹੱਥ ਜੋੜ ਕੇ, ਕਿਉਂਕਿ ਕਿਸਾਨ ਸਾਡੇ ਆਪਣੇ ਨੇ, ਮੈਨੂੰ ਦਿਲੋਂ ਹਮਦਰਦੀ ਆ ਕਿਸਾਨਾਂ ਦੇ ਨਾਲ, ਪਰ ਕਿਸਾਨਾਂ ਦੇ ਅੱਗੇ ਵੀ ਇੱਕ ਹੱਥ ਜੋੜ ਕੇ ਅਪੀਲ ਆ, ਤੇ ਅਪੀਲ ਵੀ ਦਲੀਲ ਦੇ ਨਾਲ ਆ। ਦੇਖੋ, ਤੁਹਾਡੇ ਕੋਲ ਲੋਕਤੰਤਰ ਦਾ ਇੱਕ ਬਹੁਤ ਵੱਡਾ ਹਥਿਆਰ ਆ। ਉਹ ਹਥਿਆਰ ਕੀ ਹੈ? ਉਹ ਹਥਿਆਰ ਆ ਤੁਹਾਡੇ ਕੋਲ ਤੁਹਾਡੀ ਵੋਟ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਵਿਰੋਧ ਨਾ ਕਰੋ, ਵਿਰੋਧ ਜ਼ਰੂਰ ਕਰੋ, ਲੇਕਿਨ ਵਿਰੋਧ ਤੁਹਾਡਾ ਇਸ ਕਦਰ ਦਾ ਹੋਵੇ ਕਿ ਦੋਹਾਂ ਧਿਰਾਂ ਦੇ ਵਿੱਚ, ਚਾਹੇ ਉਹ ਕੋਈ ਆਗੂ ਜਿਹੜਾ ਹੈਗਾ ਤੁਹਾਡੇ ਕੋਲ ਆਉਂਦਾ ਹੈਗਾ ਜਾਂ ਤੁਸੀਂ ਕਿਸੇ ਆਗੂ ਦੇ ਕੋਲ ਜਾਂਦੇ ਹੋ, ਕਿ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਵਾਲੀ ਜਿਹੜੀ ਹੈਗੀ ਨੌਬਤ ਆ, ਉਹ ਨਾ ਆਵੇ। ਜੇਕਰ ਵਿਰੋਧ ਕਰਨਾ ਹੈ, ਹੱਥਾਂ ਦੇ ਵਿੱਚ ਕਾਲੀਆਂ ਝੰਡੀਆਂ ਚੁੱਕੋ, ਬੇਸ਼ੱਕ ਜੇਕਰ ਹੋਰ ਤਰੀਕੇ ਦੇ ਨਾਲ ਕੋਈ ਤੁਸੀਂ ਵਿਰੋਧ ਕਰਨਾ ਉਹ ਕਰੋ, ਪਰ ਹੱਥਾਂ ਪਾਈ ਦੇ ਉੱਤੇ ਜਿਹੜੀ ਨੌਬਤ ਆਉਂਦੀ ਆ, ਉਹ ਕੰਮ ਥੋੜ੍ਹਾ ਜਿਹਾ ਖਰਾਬ ਕਰ ਦਿੰਦੀ ਆ। ਫਿਰ ਕਿਤੇ ਨਾ ਕਿਤੇ ਕਿਸੇ ਦੀ ਜਾਨ ਚਲੀ ਜਾਂਦੀ ਹੈ ਤੇ ਫਿਰ ਖਮਿਆਜਾ ਜਿਹੜਾ ਹੈਗਾ ਦੋਹਾਂ ਹੀ ਧਿਰਾਂ ਨੂੰ ਜਿਹੜਾ ਹੈਗਾ ਬਰਾਬਰ ਭੁਗਤਣਾ ਪਏਗਾ। ਹਾਲਾਂਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਜ਼ਿਆਦਾ ਭੁਗਤਣਾ ਪਏਗਾ, ਕਿਉਂਕਿ ਉਹਨਾਂ ਦਾ ਆਪਣਾ ਇੱਕ ਜੀ, ਉਹਨਾਂ ਦਾ ਕੋਈ ਆਪਣਾ ਇੱਕ ਕਿਸਾਨ ਵੀਰ ਜੇਕਰ ਅਜਿਹੇ ਹਾਲਾਤਾਂ ਦੇ ਵਿੱਚ ਚਲਾ ਜਾਂਦਾ ਜਾਂ ਦੂਜੇ ਪਾਸੇ ਕਿਸੇ ਪਾਰਟੀ ਦੇ ਆਗੂ ਦਾ ਕੋਈ ਸਮਰਥਕ ਇਸ ਘਟਨਾ ਦਾ ਸ਼ਿਕਾਰ ਹੋ ਜਾਂਦਾ, ਤਾਂ ਦੋਹਾਂ ਧਿਰਾਂ ਨੂੰ ਜਿਹੜਾ ਹੈਗਾ ਨੁਕਸਾਨ ਹੁੰਦਾ ਹੈ। ਤੁਹਾਡੇ ਕੋਲ ਹਥਿਆਰ ਦਿੱਤਾ ਏ, ਐਡੀ ਵੱਡੀ ਲੋਕਤੰਤਰ ਪ੍ਰਣਾਲੀ ਸਾਡੇ ਕੋਲ ਆ, ਵੋਟ ਦੇ ਨਾਲ ਜਿਹੜਾ ਹੈਗਾ ਤੁਸੀਂ ਆਪਣਾ ਜਵਾਬ ਦੇ ਦੇਣਾ। ਜਿਹੜੇ ਆਗੂ ਨੇ ਤੁਹਾਨੂੰ ਨਜ਼ਰਅੰਦਾਜ਼ ਕੀਤਾ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੇ ਤੁਹਾਨੂੰ ਦਿੱਲੀ ਨਹੀਂ ਜਾਣ ਦਿੱਤਾ, ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਅਸੀਂ punjab ਦੇ ਵਿੱਚ ਨਹੀਂ ਵੜਨ ਦੇਣਾ, punjab ਦੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਦੇਖੋ, ਲੋਕਤੰਤਰ ਦੇ ਤੌਰ ਤੇ ਉਹਨਾਂ ਦਾ ਪ੍ਰਚਾਰ ਕਰਨ ਦਾ ਆਪਣਾ ਹੱਕ ਹੈ, ਵਿਰੋਧ ਕਰਨਾ ਵੀ ਤੁਹਾਡਾ ਹੱਕ ਹੈ, ਲੇਕਿਨ ਵਿਰੋਧ ਦਾ ਜਿਹੜਾ ਹੈਗਾ ਪੱਧਰ ਆ, ਉਹ ਇਸ ਤਰੀਕੇ ਨਾਲ ਨਾ ਚਲਾ ਜਾਵੇ, ਇਸ ਸਤਰ ਤੇ ਨਾ ਚਲਾ ਜਾਵੇ, ਐਸੀ ਨੌਬਤ ਨਾ ਆਵੇ ਕਿ ਦੋਹਾਂ ਹੀ ਤਰ੍ਹਾਂ ਦੀ ਹੱਥੋਂ ਪਾਈ ਜਿਹੜੀ ਹੋ ਜਾਵੇ। ਤੁਸੀਂ ਵਿਰੋਧ ਕਰੋ, ਪਰ ਉਹ ਵਿਰੋਧ ਜੇਕਰ ਵੋਟ ਤੇ ਚੋਟ ਵਾਲਾ ਹੋਵੇ ਤਾਂ ਉਹ ਮੈਨੂੰ ਲੱਗਦਾ ਹੈ ਕਿ ਜ਼ਿਆਦਾ ਵਧੀਆ ਹੋਵੇਗਾ, ਜ਼ਿਆਦਾ ਚੰਗੀ ਗੱਲ ਹੋਵੇਗੀ। ਹੁਣ ਨਾਲ ਦੀ ਨਾਲ ਜਾਂਦੇ ਜਾਂਦੇ, ਕਿਉਂਕਿ ਅਸੀਂ ਗੱਲਬਾਤ ਕਰ ਰਹੇ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ ਵਿਰੋਧ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਹੈਗੀ ਚਿੱਠੀ ਮੁੱਖ ਚੋਣ ਅਧਿਕਾਰੀ ਸੀ ਸਿੱਬਲ ਨੂੰ ਲਿਖੀ ਗਈ, ਉਸ ਤੋਂ ਬਾਅਦ ਮੁਲਾਕਾਤ ਵੀ ਕੀਤੀ ਗਈ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਚੱਲੀਆਂ। ਹੁਣ ਆ ਜਾਂਦੇ ਹਾਂ ਜੀ ਲੁਧਿਆਣਾ ਸੀਟ ਦੇ ਉੱਤੇ। ਬੀਤੇ ਕੱਲ ਰਵਨੀਤ ਬਿੱਟੂ ਦੇ ਬਾਬਤ ਅਮਰਿੰਦਰ ਸਿੰਘ ਰਾਜਾ ਵੜਿੰਗ ਹੁਣਾਂ ਨੇ ਇੱਕ ਨਵੀਂ ਹੀ ਸ਼ੁਰਲੀ ਛੱਡ ਦਿੱਤੀ। ਇਹ ਸ਼ੁਰਲੀ ਕਿਹੜੀ ਛੱਡੀ ਆ, ਤੁਸੀਂ ਵੀ ਜਾਣ ਕੇ ਹੈਰਾਨ ਹੋਣਾ। ਉਹਨਾਂ ਨੇ ਕਹਿ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਸਰਵੇ ਕਰਵਾਇਆ ਤੇ ਇਸ ਸਰਵੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੁਧਿਆਣਾ ਤੋਂ ਉਮੀਦਵਾਰ ਚੌਥੇ ਨੰਬਰ ਤੇ ਆ ਰਹੇ ਨੇ ਰਵਨੀਤ ਬਿੱਟੂ। ਕਹਿੰਦੇ ਇਸ ਕਰਕੇ ਭਾਰਤੀ ਜਨਤਾ ਪਾਰਟੀ ਲੁਧਿਆਣਾ ਤੋਂ ਆਪਣਾ ਉਮੀਦਵਾਰ ਬਦਲਣ ਦੀ ਪ੍ਰਕਿਰਿਆ ਦੇ ਵਿੱਚ ਹੈ, ਉਸ ਦੌਰ ਦੇ ਵਿੱਚੋਂ ਲੰਘ ਰਹੀ ਹੈ, ਉਸ ਤੇ ਸੋਚ ਵਿਚਾਰ ਕਰ ਰਹੀ ਹੈ ਕਿ ਇੱਥੇ ਲੁਧਿਆਣਾ ਦੇ ਉੱਤੇ ਕੋਈ ਹੋਰ ਨਵਾਂ ਕੈਂਡੀਡੇਟ ਜਿਹੜਾ ਹੈਗਾ ਖੜਾ ਕਰ ਦਿੱਤਾ ਜਾਵੇ। ਕਹਿੰਦੇ ਬੇਸ਼ੱਕ ਕਰ ਲਵੇ ਭਾਰਤੀ ਜਨਤਾ ਪਾਰਟੀ, ਪਰ ਜੇਕਰ ਉਹਨਾਂ ਨੇ ਕੋਈ ਹੋਰ ਕੈਂਡੀਡੇਟ ਵੀ ਖੜਾ ਕਰ ਦਿੱਤਾ, ਕਹਿੰਦੇ ਜ਼ਮਾਨਤ ਤਾਂ ਉਹਦੀ ਵੀ ਜ਼ਬਤ ਹੋ ਜਾਣੀ ਆ, ਆਣਾ ਉਹਨੇ ਵੀ ਚੌਥੇ ਨੰਬਰ ਤੇ ਹੀ ਆ। ਇਹ ਸ਼ੁਰਲੀ ਜਿਹੜੀ ਛੱਡੀ ਆ, ਮੈਨੂੰ ਲੱਗਦਾ ਇਹਦੇ ਪਿੱਛੇ ਇੱਕ ਵੱਡਾ ਕਾਰਨ ਇਹ ਵੀ ਆ ਕਿ ਇਸ ਤੋਂ ਇੱਕ ਦਿਨ ਪਹਿਲਾਂ ਰਵਨੀਤ ਬਿੱਟੂ ਤੇ ਨਾਲ ਦੀ ਨਾਲ ਅਸੀਂ ਗੱਲ ਕਰ ਲਈ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜੱਫੀ ਵੀ ਪੈ ਗਈ ਸੀ, ਤੇ ਜੱਫੀ ਵੀ ਕਾਫੀ ਇੱਕ ਧਾਰਮਿਕ ਸਮਾਗਮ ਦੇ ਦੌਰਾਨ, ਤੇ ਜੱਫੀ ਵੀ ਕਾਫੀ ਚਰਚਾ ਦਾ ਵਿਸ਼ਾ ਵੀ ਨਹੀਂ, ਤੇ ਉਸ ਚਰਚਾ ਦਾ ਵਿਸ਼ਾ ਲੋਕਾਂ ਨੂੰ ਉਸ ਚੀਜ਼ ਤੋਂ ਪਿੱਛੇ ਉਹਨਾਂ ਦਾ ਦਿਮਾਗ ਹਟਾਉਣ ਦੇ ਲਈ, ਉਹਨਾਂ ਦੀ ਜਿਹੜੀ ਸੋਚ ਆ ਕਿਸ ਪਾਸੇ ਵੱਲ ਨੂੰ ਜਾਂਦੀ ਆ ਉਸ ਚੀਜ਼ ਤੋਂ ਲਾਂਭੇ ਕਰਨ ਦੇ ਲਈ ਜਿਹੜੀ ਹੈਗੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇਹ ਸ਼ੁਰਲੀ ਛੱਡੀ ਹੋ ਸਕਦੀ ਆ। ਕਿਉਂਕਿ ਜੇਕਰ ਅਸੀਂ ਸਰਵੇ ਦੀ ਗੱਲ ਕਰੀਏ, ਜੇਕਰ ਅਜਿਹਾ ਕੋਈ ਸਰਵੇ ਹੁੰਦਾ ਤਾਂ ਕਿਸੇ ਨਾ ਕਿਸੇ ਮੀਡੀਆ ਅਦਾਰੇ ਨੇ ਤਾਂ ਇਹ ਜਿਹੜੀ ਚੀਜ਼ ਸਾਹਮਣੇ ਲੈ ਕੇ ਆਉਣੀ ਸੀ। ਇੱਕ ਬਸ ਐਵੇਂ ਹੀ ਚੱਲਦੇ ਹੋਏ ਜਿਵੇਂ ਕਈ ਕੁਝ ਇੱਕ ਆਗੂਆਂ ਦਾ ਹੁੰਦਾ ਏ ਕਿ ਜਨਤਾ ਨੂੰ ਆਪਣੇ ਪਿੱਛੇ ਲਾਈ ਰੱਖੋ, ਕੋਈ ਨਾ ਕੋਈ ਸ਼ੁਰਲੀ ਛੱਡ ਦਿਓ, ਅਜਿਹੀ ਸ਼ੁਰਲੀ ਛੱਡ ਦਿੱਤੀ ਆ। ਤੇ ਫਿਰ ਹੁਣ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਸ਼ੁਰਲੀ ਛੱਡ ਦਿੱਤੀ ਆ, ਤੁਹਾਨੂੰ ਕੀ ਲੱਗਦਾ ਰਵਨੀਤ ਬਿੱਟੂ ਪਿੱਛੇ ਰਹਿਣ ਵਾਲੇ ਨੇ? ਰਵਨੀਤ ਬਿੱਟੂ ਵੀ ਪਲਟਵਾਰ ਕਰਨਗੇ, ਤੇ ਪਲਟਵਾਰ ਕਿਹੜਾ ਕਰਦੇ ਨੇ, ਕਿੰਨੀ ਦੇਰ 'ਚ ਕਰਦੇ ਨੇ, ਇਹਦੇ ਵਿੱਚ ਵੀ ਸਾਡੀ ਜਿਹੜੀ ਹੈਗੀ ਨਜ਼ਰ ਲਗਾਤਾਰ ਬਣੀ ਰਹਿਣੀ ਆ। ਕੱਲ ਇਸੇ ਸਮੇਂ ਇਸੇ ਚੈਨਲ ਤੇ ਅਸੀਂ ਫਿਰ ਤੋਂ ਹੋਵਾਂਗੇ ਤੁਹਾਡੇ ਮੁਖਾਤਿਬ ਤੇ ਕਰਾਂਗੇ ਤੁਹਾਡੀ ਗੱਲ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।